ਲਓ ਜੀ, ਛੱਡੋ ਬਦਾਮ ਤੇ ਚੱਕੋ ਠੰਡ ਦਾ ਤੋਹਫਾ। ਦੋਸਤੋ, ਵੀਡੀਓ ਸੇਵ ਕਰ ਲਓ, ਬੱਚਿਆਂ ਤੋਂ ਬੁੱਢਿਆਂ ਤੱਕ ਸਭ ਦੇ ਕੰਮ ਆਊਗੀ। ਕਾਲੇ ਤਿਲ ਆਹ ਚੈੱਕ ਕਰੋ, ਕਾਲੇ ਤਿਲਾਂ ਦਾ ਤੇਲ, ਕੁਆਲਿਟੀ ਚੈੱਕ ਕਰੋ ਪਹਿਲਾਂ ਤਿਲਾਂ ਦੀ। ਆਪਾਂ ਵੀਡੀਓ ਤਾਂ ਹੀ ਬਣਾਈ ਹੈ ਦੋਸਤੋ, Nihal Di Chakki ਦਾ ਨਾਮ ਤਾਂ ਹੀ ਹੈ ਆਪਣਾ। ਸੋ ਗੁਰੂ ਰਾਮਦਾਸ ਦੀ ਕਿਰਪਾ ਦੇਖੋ। ਤੇ ਇਹਦਾ ਜਿਹੜਾ ਕੱਢਣ ਦਾ, ਇਹਨੂੰ ਹੀਟਰ ਨਾਲ ਸਲੋ ਪ੍ਰੋਸੈਸ ਤੇ ਕੱਢਣਾ ਪੈਂਦਾ। ਦੇਖੋ, ਟਾਈਮ ਲੱਗਦਾ, ਪਰ ਜਿਹੜੇ ਤਿਲਾਂ ਦੀ ਕੁਆਲਿਟੀ ਹੈ ਨਾ, ਬਹੁਤ ਜ਼ਿਆਦਾ ਵਧੀਆ। 99% ਤੁਹਾਨੂੰ ਮਾਰਕੀਟ ਦੇ ਜਿਹੜੇ ਤਿਲ ਨੇ ਮਿਲਾਵਟੀ ਮਿਲਣਗੇ ਤੇ ਤੇਲ ਵੀ ਮਿਲਾਵਟੀ ਮਿਲਦਾ ਤੇ ਫਿਲਟਰ ਕਰਿਆ ਹੁੰਦਾ, ਤੱਤ ਮਰੇ ਹੁੰਦੇ ਨੇ ਉਹਦੇ। ਤੇ ਆਪਾਂ ਦੋਸਤੋ ਦੇਸੀ ਤਰੀਕੇ ਨਾਲ ਕੱਢਦੇ ਹਾਂ। ਚੱਕੋ ਜੀ ਕਾਲੇ ਤਿਲਾਂ ਦਾ ਤੇਲ, ਰੇਟ ਵੀ ਸਭ ਤੋਂ ਘੱਟ। ਆ ਚੈੱਕ ਕਰੋ, ਖਾਲ ਚੈੱਕ ਕਰੋ। ਸੋ ਦੋਸਤੋ, ਚਿੱਟੇ ਤਿਲਾਂ ਨਾਲੋਂ ਕਾਲੇ ਤਿਲ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੁੰਦੇ ਨੇਗੇ ਤੇ ਆਪਣਾ ਜਿਹੜਾ ਬਦਾਮਾਂ ਤੇਲ ਵੀ ਬਹੁਤ ਵਿਕਦਾ ਮਹਾਰਾਜ ਦੀ ਕਿਰਪਾ। ਤੇ ਆਹ ਚੈੱਕ ਕਰੋ, ਵਿੱਚ ਬਾਹਲੇ ਪੁੱਛਦੇ ਨੇ, ਭਾਜੀ ਫਿਲਟਰ ਨਾ ਕਰਿਆ ਹੋਵੇ। ਦੋਸਤੋ, ਆਪਾਂ ਫਿਲਟਰ ਕਿਸੇ ਨੂੰ ਨਹੀਂ ਕਰਨਾ, ਸਰੋਂ ਦੇ ਤੇਲ ਨੂੰ, ਬਦਾਮਾਂ ਤੇਲ ਨੂੰ, ਅਲਸੀ, ਕਿਸੇ ਨੂੰ ਫਿਲਟਰ ਨਹੀਂ ਕਰਦੇ। ਚੈੱਕ ਕਰੋ, ਇਦੂੰ ਉੱਪਰ ਕੁਆਲਿਟੀ ਕੁਛ ਨਹੀਂ ਆਉਂਦੀ ਦੋਸਤੋ। ਅੱਧਾ ਢੱਕਣ ਪੀ ਲਿਓ ਤੇ ਐ ਮੰਨ ਕੇ ਲਓ ਸਰੀਰ ਘੋੜੇ ਵਰਗਾ ਹੋ ਜਾਊਗਾ 4-5 ਦਿਨਾਂ ਦੇ ਵਿੱਚ। ਬਹੁਤ ਵਧੀਆ ਕੁਆਲਿਟੀ ਚੈੱਕ ਕਰੋ। 2 ਦਿਨਾਂ ਦੇ ਵਿੱਚ ਜਿਹੜੀ ਇਹਦੀ ਗਾਦ ਹੁੰਦੀ ਆ, ਉਹ ਬੈਠਦੀ ਹੈਗੀ। ਸੋ ਦੋਸਤੋ, ਇਹ ਆਪਣਾ ਕਾਲੇ ਤਿਲਾਂ ਤੇਲ Nihal Di Chakki ਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਹੁਤ ਲੋਕਾਂ ਨੂੰ ਚਾਹੀਦਾ ਹੁੰਦਾ, ਕਿਸੇ ਦੇ ਜੋੜ ਦੁਖਦੇ ਨੇ, ਢੂਹੀ ਦੁਖਦੀ ਹੈ ਤੇ ਉਹਨਾਂ ਵਾਸਤੇ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੈ। ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਬਹੁਤ ਲੋਕ ਵਿਚਾਰੇ ਮਿਲਾਵਟੀ ਖਾਈ ਜਾਂਦੇ ਨੇ, ਚੱਜ ਦੀ ਚੀਜ਼ ਖਾ ਲੈਣਗੇ। ਧੰਨਵਾਦ ਜੀ।